ਇਹ ਕਹਾਣੀ ਤੁਹਾਡੇ ਲਈ। ਇੱਕ ਆਦਮੀ ਨੂੰ ਤਿਤਲੀਆਂ ਪਾਲਣ ਦਾ ਬਹੁਤ ਸ਼ੌਕ ਸੀ। ਉਹਨੇ ਤਿਤਲੀਆਂ ਰੱਖੀਆਂ, ਕੰਮ ਸ਼ੁਰੂ ਕੀਤਾ, ਤਾਂ ਉਹਨੇ ਦੇਖਿਆ ਕਿ ਤਿਤਲੀਆਂ ਜਦੋਂ ਆਪਣੇ ਕੋਇਆਂ ਦੇ ਵਿੱਚੋਂ, ਆਪਣੇ ਉਹ ਅੰਡੇ ਦੇ ਵਿੱਚ ਜਦੋਂ ਬਾਹਰ ਆਉਂਦੀਆਂ ਸੀਗੀਆਂ, ਤਾਂ ਉਹ ਬੜੀ ਤਕਲੀਫ ਵਾਲਾ ਕੰਮ ਸੀ ਕਿ ਉਹ 'ਚ ਬਹੁਤ ਜੱਦੋ-ਜਹਿਦ ਨਾਲ, ਜ਼ਿੰਦਗੀ ਮੌਤ ਦਾ ਤਰੀਕੇ ਦੇ ਨਾਲ ਉਹ ਬਾਹਰ ਨਿਕਲਦੀਆਂ ਤੇ ਸਾਨੂੰ ਬੜੀ ਤਕਲੀਫ ਹੋਈ। ਉਹਨਾਂ ਨੇ ਕੀ ਕੀਤਾ, ਉਹਦਾ ਰਸਤਾ ਥੋੜ੍ਹਾ ਜਿਹਾ ਬਣਾਤਾ ਕੱਟ ਕੇ, ਤਾਂ ਕਿ ਤਿਤਲੀਆਂ ਦੇ ਉਹ ਜਿਹੜੇ ਭਰੂਣ ਆ, ਉਹ ਆਰਾਮ ਦੇ ਨਾਲ ਬਾਹਰ ਆ ਸਕਣ। ਉਹ ਬਾਹਰ ਆਏ ਤਾਂ ਵਿਅਕਤੀ ਨੇ ਦੇਖਿਆ ਕਿ ਤਿਤਲੀਆਂ ਹੁਣ ਉੱਡ ਹੀ ਨਹੀਂ ਰਹੀਆਂ। ਇਹੀ ਕੁਝ ਸਾਡੇ ਸਭ ਦੇ ਨਾਲ ਵੀ ਵਾਪਰਦਾ। ਅਸੀਂ ਵੀ ਆਪਣੇ ਬੱਚਿਆਂ ਨੂੰ ਸੁੱਖ ਸਹੂਲਤਾਂ ਪ੍ਰੋਵਾਈਡ ਕਰਦੇ ਹਾਂ, ਉਹਨਾਂ ਦੀ ਹਰ ਜ਼ਰੂਰਤ ਨੂੰ ਪੂਰੀ ਕਰਦੇ ਹਾਂ, ਉਹਨਾਂ ਦੇ ਮੰਗਣ ਤੋਂ ਪਹਿਲਾਂ ਹੀ ਉਹਨਾਂ ਨੂੰ ਚੀਜ਼ਾਂ ਲਿਆ ਕੇ ਦਿੰਦੇ ਹਾਂ, ਜਿਹਦੇ ਨਾਲ ਉਹ ਜ਼ਿੰਦਗੀ ਦੇ ਜਿਹੜੇ ਔਖੇ ਸਬਕ ਦੇ ਵਿੱਚੋਂ ਮਿਲਣ ਵਾਲੀਆਂ ਸਿੱਖਿਆਵਾਂ ਨੇ, ਜ਼ਿੰਦਗੀ ਦੇ ਸੰਘਰਸ਼ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਉਪਜਦੀਆਂ ਨੇ, ਜਿਹੜੀਆਂ ਸਿੱਖਣੀਆਂ, ਉਹ ਸਿੱਖ ਨਹੀਂ ਪਾਉਂਦੇ ਤੇ ਉਹ ਤਿਤਲੀਆਂ ਦੇ ਵਾਂਗ ਉੱਡ ਨਹੀਂ ਪਾਉਂਦੇ, ਜ਼ਿੰਦਗੀ ਦੇ ਵਿੱਚ ਪੂਰਾ ਫੈਲਾਅ ਨਹੀਂ ਕਰ ਪਾਉਂਦੇ, ਕਿਉਂਕਿ ਜਿਹੜੇ ਸੰਘਰਸ਼ ਦੇ ਵਿੱਚੋਂ, ਔਖਿਆਈ ਦੇ ਵਿੱਚੋਂ ਜਿਹੜੇ ਜੋ ਸਿੱਖਿਆ ਜਾਂਦਾ, ਜਿਵੇਂ ਜਦੋਂ ਤਿਤਲੀ ਬਾਹਰ ਨਿਕਲਦੀ ਤਾਂ ਬਹੁਤ ਮੁਸ਼ਕਲ ਨਾਲ ਨਿਕਲਦੀ ਆ, ਉਸ ਸੰਘਰਸ਼ ਦੇ ਵਿੱਚੋਂ ਉਹਦੇ ਮਸਲ ਡਿਵੈਲਪ ਹੁੰਦੇ ਆ, ਉਹਦੇ ਸਰੀਰ ਦੇ ਵਿੱਚ ਤਾਕਤ ਡਿਵੈਲਪ ਹੁੰਦੀ ਆ ਤੇ ਜਦੋਂ ਬਾਹਰ ਨਿਕਲਦੀ ਤਾਂ ਉਹ ਜਿਹੜੀ ਤਾਕਤ ਉਹਨੂੰ ਜ਼ਿੰਦਗੀ ਭਰ ਕਾਮਯਾਬੀ ਦਿਵਾਉਂਦੀ ਆ। ਤੇ ਇਦਾਂ ਹੀ ਸਾਡੇ ਬੱਚਿਆਂ ਦੇ ਨੇ, ਕਿਉਂਕਿ ਮੁਸੀਬਤ ਦੇ ਵਿੱਚੋਂ ਨਿਕਲਿਆ ਨਹੀਂ ਹੈਗਾ, ਤਾਂ ਉਹ ਤਾਕਤ ਨਹੀਂ ਡਿਵੈਲਪ ਹੋਈ, ਉਹ ਮਸਲ ਨਹੀਂ ਬਣੇ, ਉਹ ਸਮਝ ਨਹੀਂ ਆਈ। ਤਾਂ ਅਸੀਂ ਆਪਣੇ ਬੱਚਿਆਂ ਦਾ ਨੁਕਸਾਨ ਕਰ ਦਿੰਦੇ ਆ ਜਦੋਂ ਅਸੀਂ ਉਹਨਾਂ ਲਈ ਸੁੱਖ ਸਹੂਲਤਾਂ ਜ਼ਰੂਰਤ ਤੋਂ ਜ਼ਿਆਦਾ ਪ੍ਰੋਵਾਈਡ ਕਰ ਦਿੰਦੇ ਹਾਂ। ਬੜੀ ਦੇਰ ਮਗਰੋਂ ਬੜੀ ਮਹਿੰਗੀ, ਬੜੀ ਪਛਤਾਵੇ ਭਰੀ ਸਮਝ ਆਉਂਦੀ ਹੈ ਕਿ ਗਮਲਿਆਂ ਵਿੱਚ ਵੱਡੇ ਦਰਖਤ ਨਹੀਂ ਉੱਗ ਸਕਦੇ।